ਐ ਨਾ ਕਰੋ, ਐ ਨਾ ਕਰੋ, ਸਾਡਾ ਬੰਦਾ ਹੋਵੇ। ਉਹ ਨਹੀਂ ਨਹੀਂ ਵੀਰੇ, ਨਹੀਂ ਖੜਦਾ, ਉਹ ਮਾਰਦਾ ਵੀਰੇ, ਖੜਦਾ। ਤੁਸੀਂ ਰੋਕੋ ਨਾ ਨਾ ਮੀਡੀਆ ਨੂੰ ਨਾ। ਦੇਖੋ, ਮੈਂ ਇੱਧਰ ਕਰ ਦੂੰ ਨਾ।
ਕੀ ਮੈਡਮ, ਡੰਡੋਤ ਕਰਨ ਦੀ ਕੀ ਜ਼ਰੂਰਤ ਪੈ ਗਈ ਅੱਜ? ਕੀ ਪ੍ਰੋਟੈਸਟ ਕੀ ਹੈ ਇਹ?
ਸਰ, ਪ੍ਰੋਟੈਸਟ ਤਾਂ ਸਾਡਾ ਕਾਂਸਟੇਬਲ ਦੀ ਭਰਤੀ ਵਿੱਚ ਜਿਹੜਾ ਹੋਇਆ ਘਪਲਾ ਗਾ, ਉਹਨੂੰ ਲੈ ਕੇ ਆ, ਤੇ ਪਲੱਸ ਸਾਡੀਆਂ ਡਿਮਾਂਡਸ ਉਹਦੇ ਵਿੱਚ ਇਹ ਵੀ ਨੇ ਵੀ ਜਿੰਨੀਆਂ ਵੀ ਹੁਣ ਤੱਕ ਹੈੱਡ ਕਾਂਸਟੇਬਲ ਦੀਆਂ ਲਾ ਲਓ, ਸਬ ਇੰਸਪੈਕਟਰ ਦੀਆਂ ਹੋ ਗਈਆਂ ਤੇ ਇੰਟੈਲੀਜੈਂਸ ਦੀਆਂ ਜਿਹੜੀਆਂ ਪੋਸਟਾਂ ਉਹਨਾਂ ਨੇ ਰੱਦ ਕੀਤੀਆਂ ਨੇਗੀਆਂ, ਉਹ ਚੀਜ਼ਾਂ ਨੂੰ ਵਾਪਸ ਪੇਪਰ ਉਹਦਾ ਲੈਤਾ ਜਾਵੇ, ਠੀਕ ਆ। ਇਹ ਕੁਛ ਇਹਨਾਂ ਦੀ ਜਿਹੜੀ ਰੌਲਾ ਇਸ ਕਰਕੇ ਪਿਆ ਹੋਇਆ ਕਿਉਂਕਿ ਜਿਹੜੇ ਐਸ I ਬਣਨ ਦੇ ਕਾਬਲ ਬੰਦੇ ਨੇ ਜਾਂ ਹੈੱਡ ਕਾਂਸਟੇਬਲ ਬਣਨ ਦੇ ਲਾਇਕ ਸਟੂਡੈਂਟ ਨੇ, ਉਹ ਕਾਂਸਟੇਬਲ ਤੇ ਬਣਨ ਦੇ ਲਈ ਮਜਬੂਰ ਹੋ ਰਹੇ ਨੇ। ਇਹਨਾਂ ਨੂੰ ਇਹੀ ਆ ਵੀ ਇਹਨਾਂ ਨੂੰ ਕਾਂਸਟੇਬਲ ਭਰਤੀ ਕਰਕੇ ਸਾਰੀ ਉਮਰ ਇਹਨਾਂ ਦੀ ਚਮਚਾਗਿਰੀ ਕਰੀਏ ਤੇ ਪ੍ਰਸ਼ਾਸਨ ਦੇ ਸਾਹਮਣੇ ਜਾਂ ਫਿਰ ਸਿਸਟਮ ਦੇ ਸਾਹਮਣੇ ਆਪਣੀ ਆਵਾਜ਼ ਨਾ ਉਠਾ ਸਕਣ।
ਤੁਸੀਂ ਡੰਡੋਤ ਬੰਦਨਾ ਕਰਦੇ ਜਾ ਰਹੇ ਸੀ, ਧਰਨਾ ਉਰੇ ਲਾਇਆ, ਵਜ੍ਹਾ ਕੀ ਰਹੀ?
ਬੜਾ ਸਰ ਇਹ ਰਹੀ ਹੈ, ਇੱਥੇ ਸਾਨੂੰ ਖਬਰ ਮਿਲੀ ਸੀ ਕਿ ਮੁੱਖ ਮੰਤਰੀ ਆ ਸਿੱਖਿਆ ਮੰਤਰੀ ਜਿਹੜੇ ਸਿੰਗਲਾ ਸਾਹਿਬ ਨੇ, ਉਹਨਾਂ ਦਾ ਕਾਫਲਾ ਇੱਧਰੋਂ ਲੰਘਣ ਆ ਰਿਹਾ। ਅਸੀਂ ਜਦੋਂ ਇੱਥੇ ਜਾਮ ਲਾਇਆ ਤਾਂ ਸਿੰਗਲਾ ਸਾਹਿਬ ਦੀ ਹਿੰਮਤ ਨਹੀਂ ਸਾਡੇ ਸਾਹਮਣੇ ਆਉਣ ਦੀ, ਕਿਉਂਕਿ ਅਸੀਂ ਬਕਾਇਦਾ ਪ੍ਰੂਫ ਨਾਲ ਲੈ ਕੇ ਘੁੰਮ ਰਹੇ ਹਾਂ ਸਰ, ਠੀਕ ਆ। ਉਹਨਾਂ ਨੇ ਇੱਕ ਵਾਰੀ ਵੀ ਸਾਡੇ ਨਾਲ ਗੱਲ ਨਹੀਂ ਕੀਤੀ, ਸਾਡੀ ਕਿਸੇ ਨੇ ਕੋਈ ਗੱਲ ਨਹੀਂ ਸੁਣੀ ਤੇ ਮੁੱਖ ਮੰਤਰੀ ਸੌਰੀ ਸਿੰਗਲਾ ਸਾਹਿਬ ਨੇ ਜਿਹੜੇ ਉਹ ਪਿੱਛੋਂ ਦੀ ਨਿਕਲ ਗਏ ਨੇ, ਉਹਨਾਂ ਨੇ ਆਪਣਾ ਰਸਤਾ ਹੀ ਬਦਲਿਆ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਸਾਡੀ ਸਰ ਮੰਗ ਇਹ ਹੈ ਵੀ ਜਿਹੜੀ ਇਹਦੀ ਘਪਲੇਬਾਜ਼ੀ ਆ, ਉਹਦੀ ਪੂਰੀ ਪ੍ਰੋਪਰ ਤਰੀਕੇ ਨਾਲ ਛਾਣਬੀਣ ਹੋਵੇ। ਇਸ ਲਈ ਅਸੀਂ ਇਹ ਡੀਜੀਪੀ ਕ੍ਰਾਈਮ ਬ੍ਰਾਂਚ ਤੱਕ ਅਸੀਂ ਆਪਣੀਆਂ ਰਿਪੋਰਟਾਂ ਜਿਹੜੀ ਭੇਜ ਚੁੱਕੇ ਹਾਂ, ਆਪਣੇ ਮੰਗ ਪੱਤਰ ਦੇ ਚੁੱਕੇ ਹਾਂ, ਪਰ ਕਿਸੇ ਵੱਲੋਂ ਵੀ ਕੋਈ ਰਿਸਪੌਂਸ ਨਹੀਂ ਆ ਰਿਹਾ। ਉੱਤੋਂ ਸਾਨੂੰ ਪ੍ਰਸ਼ਾਸਨ ਆ ਕੇ ਇਹ ਧਮਕੀਆਂ ਦੇ ਰਿਹਾ ਹੈਗਾ ਵੀ ਤੁਹਾਡਾ ਚਲਾਨ ਕੱਟ ਦੂ, ਜਾਂ ਫਿਰ ਸਾਡੇ ਘਰਦਿਆਂ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈਗਾ ਕਿ ਸਾ- ਆਪਣੇ ਜਿਹੜੇ ਬੱਚੇ ਨੇ ਉਹਨਾਂ ਨੂੰ ਵਾਪਸ ਬੁਲਾ ਲਓ।
ਇੱਕ ਕਰਪਸ਼ਨ ਨੂੰ ਐਕਸਪਲੇਨ ਕਰੋ, ਘਪਲੇਬਾਜ਼ੀ ਕਿਸ ਤਰ੍ਹਾਂ ਦੀ ਘਪਲੇਬਾਜ਼ੀ ਦੀ ਗੱਲ ਕਰ ਰਹੇ ਹੋ ਤੁਸੀਂ?
ਘਪਲੇਬਾਜ਼ੀ ਸਰ ਸਾਡੇ ਕੋਲ ਲਿਸਟਾਂ ਨੇਗੀਆਂ ਜਿਨ੍ਹਾਂ ਨੇ ਜਿਨ੍ਹਾਂ ਜਿਨ੍ਹਾਂ ਦੀ ਕੱਟ ਆਫ ਗਈ ਹੈਗੀ, ਜਿਵੇਂ ਮੰਨ ਲਓ ਮੇਰੀ ਕੱਟ ਆਫ ਆ ਪੈਂਹਠ ਤੋਂ ਗਈ ਆ, ਠੀਕ ਆ। ਅਸੀਂ ਸਿਕਸਟੀ ਸੈਵਨ ਲਾ ਲਓ, ਏਟੀ ਸੈਵਨ ਵਾਲੇ ਬੱਚੇ ਬਿਠਾਏ ਬੈਠੇ ਹੋਏ ਆ ਧਰਨੇ ਦੇ ਉੱਤੇ, ਠੀਕ ਹੈ। ਤੇ ਜਿਹੜੇ ਤੀਹ ਵਾਲੇ ਹੋ ਗਏ, ਪੈਂਤੀ ਵਾਲੇ ਬੱਚੇ ਹੋ ਗਏ, ਬੁਲਾਏ ਜਾ ਰਹੇ ਨੇਗੇ। ਇਹ ਘਪਲੇਬਾਜ਼ੀ ਹੋਈ ਆ ਕਿ ਮਤਲਬ ਜਿਹੜੀ ਅਸੀਂ ਪਹਿਲਾਂ ਲਿਸਟ ਸੀਗੀ ਸਾਡੇ ਕੋਲੇ ਆਈ ਹੋਈ ਸੀਗੀ, ਉਹਦੇ 'ਚ ਕੋਈ ਉਹਨਾਂ ਨੇ ਪਰਸੈਂਟੇਜ ਨਹੀਂ ਸੀ ਲਿਖਿਆ ਹੋਇਆ ਕਿੰਨੀ ਤੁਹਾਡੇ ਬਣਦੇ ਨੇ ਮਾਰਕਸ, ਕੁਛ ਵੀ ਨਹੀਂ। ਜਿਹੜੀ ਸੈਕਿੰਡ ਲਿਸਟ ਦੇ ਵਿੱਚ ਆਈ ਹੈ, ਜੇ ਸੈਕਿੰਡ ਲਿਸਟ ਨਾਲ ਆਪਾਂ ਕੰਪੈਰੀਜ਼ਨ ਕਰੀਏ ਤਾਂ ਸਰ ਅੱਧੇ ਹਜ਼ਾਰ ਬੱਚੇ ਦਾ ਨਾਮ ਹੀ ਗਾਇਬ ਆ। ਹਾਂਜੀ ਹਾਂਜੀ
ਉਸ ਤਰ੍ਹਾਂ ਦੀਆਂ ਘਪਲੇਬਾਜ਼ੀਆਂ ਸਾਹਮਣੇ ਆਈਆਂ ਨੇ।
ਹਾਂਜੀ ਹਾਂਜੀ ਬਹੁਤ ਤਰ੍ਹਾਂ ਦੀ ਹੋ ਰਹੀ ਹੈ ਸਰ ਘਪਲੇਬਾਜ਼ੀ। ਇਹ ਮਹਿਕਮੇ 'ਚ ਕਰਨੇ ਸੀ, ਉਹਨਾਂ ਦੇ ਟਰਾਇਲ ਹੋ ਰਹੇ ਨੇ, ਤੁਸੀਂ ਦੇਖ ਹੀ ਰਹੇ ਹੋ। ਸਾਡਾ ਉਹਨਾਂ ਨੂੰ ਰੋਕਣਾ ਕੋਈ ਮਕਸਦ ਨਹੀਂ, ਕਿਉਂਕਿ ਹੋ ਸਕਦਾ ਉਹਦੇ ਵਿੱਚ ਕੁਝ ਬੱਚੇ ਜਾਇਜ਼ ਵੀ ਹੋਣ। ਚਲੋ ਥਰਟੀ ਪਰਸੈਂਟ ਬੱਚੇ ਜਾਇਜ਼ ਹੋ ਸਕਦੇ ਨੇ ਸਰ, ਅਸੀਂ ਉਹਨਾਂ ਨੂੰ ਨਹੀਂ ਰੋਕ ਰਹੇ, ਪਰ ਅਸੀਂ ਇਹ ਸਹਿਯੋਗ ਮੰਗ ਰਹੇ ਯੂਥ ਤੋਂ ਵੀ ਜਿੰਨਾ ਨਾਲ ਵੀ ਘਪਲੇਬਾਜ਼ੀ ਹੋਈ ਆ, ਪਲੀਜ਼ ਘਰੇ ਚੁੱਪ ਕਰਕੇ ਨਾ ਬੈਠੇ, ਸੜਕਾਂ ਤੇ ਆਓ ਤਾਂ ਕਿ ਪ੍ਰਸ਼ਾਸਨ ਨੂੰ ਵੀ ਪਤਾ ਲੱਗ ਸਕੇ ਵੀ ਅਸੀਂ ਕਿਸ ਸੰਘਰਸ਼ ਕਿਸ ਲੈਵਲ ਤੱਕ ਜਾ ਕੇ ਉਹਨਾਂ ਨਾਲ ਗੱਲਬਾਤ ਕਰਨੀ ਮੰਗਦੇ ਹਾਂ।
ਹੁਣ ਇਹ ਤੁਸੀਂ ਕਿੱਥੇ ਤੱਕ ਲੈ ਕੇ ਜਾਓਗੇ ਸੰਘਰਸ਼?
ਸਰ, ਅਸੀਂ ਇਹ ਚੰਨੀ ਦੀ ਕੋਠੀ ਵੱਲ ਡੰਡੌਤ ਸ਼ੁਰੂ ਕੀਤਾ ਹੋਇਆ ਹੈਗਾ। ਸਾਡੀਆਂ ਸਾਰੀਆਂ ਜਿੰਨੀਆਂ ਟੀਮਾਂ ਨੇ ਅਲੱਗ-ਅਲੱਗ ਸ਼ਹਿਰਾਂ ਤੋਂ ਆ ਰਹੀਆਂ ਨੇਗੀਆਂ, ਠੀਕ ਆ, ਪਰ ਸੀ ਐਮ ਸਾਹਿਬ ਦੀ ਕੋਠੀ ਘੇਰਾਂਗੇ ਤੇ ਜਦੋਂ ਤੱਕ ਜਵਾਬ ਨਹੀਂ ਮਿਲਦੇ ਅਸੀਂ ਉੱਥੇ ਹੀ ਬੈਠਾਂਗੇ।
ਸਰ, ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਜਸਪਾਲ ਸਿੰਘ ਹੈ ਜੀ।
ਸਰ, ਤੁਸੀਂ ਕੀ ਡੰਡੋਤ ਬੰਦਨਾ ਕਿਸ ਵਾਸਤੇ ਕਰ ਰਹੇ
ਇਹ ਜੀ ਲੋਕ ਤਾਂ ਰੱਬ ਨੂੰ ਮਨਾਉਣ ਵਾਸਤੇ ਕਰਦੇ ਆ, ਪਰ ਅਸੀਂ ਆਪਣੇ ਸੀਐਮ ਚੰਨੀ ਸਾਹਿਬ ਨੂੰ ਮਨਾਉਣ ਵਾਸਤੇ ਕਰ ਰਹੇ ਹਾਂ ਕਿ ਸਾਡੇ ਬੱਚਿਆਂ ਨਾਲ ਇਨਸਾਫ ਕਰੇ, ਜਿਹੜਾ ਉਹਨਾਂ ਦਾ ਹੱਕ ਬਣਦਾ ਉਹਨਾਂ ਨੂੰ ਦੇਵੇ ਜੀ। ਸਾਨੂੰ ਇਹ ਨਹੀਂ ਹੈਗਾ ਵੀ ਸਾਡੇ ਬੱਚੇ ਨੂੰ ਭਰਤੀ ਕਰੇ, ਸਾਨੂੰ ਐਵੇਂ ਵੀ ਸੱਚ ਸਾਹਮਣੇ ਲੈ ਕੇ ਆਵੇ। ਜੇ ਇਹਨਾਂ ਦੇ ਨੰਬਰ ਉਹਦੇ ਵਿੱਚ ਆਉਂਦੇ ਨੇ, ਜੇ ਤੁਸੀਂ ਅਠੱਤੀ ਵਾਲੇ, ਬੱਤੀ ਨੰਬਰ ਵਾਲੇ ਜਾਂ ਚਾਲੀ ਨੰਬਰ ਵਾਲੇ ਚੱਕ ਸਕਦੇ ਹੋ, ਤਾਂ ਜਿਹੜੇ ਪਚਵੰਜਾ ਨੰਬਰ ਵਾਲੇ ਨੇ, ਸੱਠ ਇਕਾਹਠ ਨੰਬਰ ਵਾਲੇ ਨੇ, ਤਾਂ ਉਹਨਾਂ ਨੂੰ ਵੀ ਇਹਦੇ ਲਿਸਟ ਦੇ ਵਿੱਚ ਸ਼ਾਮਲ ਕਰੋ ਜੀ।
ਹੋ? ਅੱਜ ਕੋਈ ਇੱਕ ਉਰੇ ਜਦੋਂ ਤੁਸੀਂ ਧਾ ਆ ਰਹੇ ਸੀ, ਉਰੇ ਧਰਨਾ ਲਾਉਣ ਦੀ ਕੀ ਵਜ੍ਹਾ ਹੋਣੀ?
ਇੱਥੇ ਹੀ ਪਿੱਛੇ ਸਾਨੂੰ ਪਤਾ ਲੱਗਿਆ ਕਿ ਸਿੰਗਲਾ ਸਾਹਿਬ ਜੀ ਪਿੱਛੇ ਆ ਰਹੇ ਨੇ ਤੇ ਸਾਨੇ ਮਤਲਬ ਮੌਕਾ ਸਮਝਿਆ ਵੀ ਇਹਨੂੰ ਸਾਂਭੀਏ। ਅਸੀਂ ਇੱਥੇ ਰੋਡ ਜਾਮ ਕੀਤਾ ਤਾਂ ਸਿੰਗਲਾ ਸਾਹਿਬ ਨੂੰ ਵਾਪਸ ਮੁੜਨਾ ਪਿਆ। ਦੇਖੋ ਕਿੰਨੀ ਮਾੜੀ ਕਿਸਮਤ ਆ ਸਾਡੇ ਪੰਜਾਬ ਦੀ, ਇੱਕ ਸਿੰਗਲਾ ਸਾਹਿਬ ਇੱਥੋਂ ਵਾਪਸ ਤਾਂ ਮੁੜ ਸਕਦੇ ਨੇ, ਪਰ ਉਹ ਬੱਚਿਆਂ ਨੂੰ ਇਹ ਨਹੀਂ ਪੁੱਛਣ ਆਏ ਕਿ ਤੁਸੀਂ ਬੈਠੇ ਕਿਸ ਲਈ ਹੋ, ਕਾਸ ਤੋਂ ਮਤਲਬ ਟ੍ਰੈਫਿਕ ਜਾਮ ਕੀਤੀ।
ਤੁਸੀਂ ਕਈ ਦਿਨਾਂ ਦੇ ਧਰਨੇ ਤੇ ਬੈਠੇ ਹੋ ਤੇ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਕੋਈ ਸਾਰ ਲਈ ਗਈ?
ਕੱਲੀਆਂ ਧਮਕੀਆਂ ਤੋਂ ਬਿਨਾਂ ਹੋਰ ਕੁਝ ਨਹੀਂ ਮਿਲਿਆ ਜੀ। ਕਦੇ ਤਾਂ ਕਹਿੰਦੇ ਤੁਹਾਡੇ ਤੇ ਪਰਚੇ ਪਾ ਦਾਂਗੇ, ਤੁਹਾਡੀ ਗੱਡੀ ਬਾਉਂਡ ਕਰ ਦਾਂਗੇ, ਤੁਹਾਨੂੰ ਫੜ ਕੇ ਅੰਦਰ ਕਰ ਦਾਂਗੇ, ਪਰ ਸਾਨੂੰ ਕੋਈ ਫਰਕ ਨਹੀਂ ਪੈਂਦਾ ਇਹੋ ਜਿਹੀ ਧਮਕੀ ਨਾਲ, ਕਿਉਂਕਿ ਇਹ ਸਿਰਫ ਧਮਕੀਆਂ ਜੋਗੇ ਨੇ। ਇਹਨਾਂ ਨੂੰ ਪਤਾ ਜੇ ਦਬਾਉਣਾ ਚਾਹੁੰਦੇ ਨੇ, ਮਤਲਬ ਅਸੀਂ ਧਰਨਾ ਚੱਕ ਲਈਏ ਤਾਂ ਕਰਕੇ ਦਬਾਅ ਪਾ ਰਹੇ ਨੇ। ਇਹ ਤਾਂ ਕੁਝ ਵੀ ਨਹੀਂ, ਕੱਲੀਆਂ ਧਮਕੀਆਂ ਨਾ ਦਿਓ, ਸਾਡੇ ਗੋਲੀਆਂ ਮਾਰੋ, ਸਲਫਾਸ ਵੰਡੋ, ਮੈਂ ਕਹਿੰਦਾ ਸਾਨੂੰ ਚਿੱਟਾ ਵੀ ਦਿਓ, ਕਿਉਂਕਿ ਹੋਰ ਤਾਂ ਸਾਡੇ ਕੋਲ ਇਹੀ ਹੈ ਨਹੀਂ, ਨੌਕਰੀਆਂ ਤਾਂ ਤੁਸੀਂ ਦੇ ਨਹੀਂ ਸਕਦੇ। ਇਹ ਤੋਂ ਬਾਅਦ ਚਿੱਟੇ ਤੇ ਹੀ ਲੱਗਣਾ ਸਾਰਿਆਂ ਨੇ। ਫਿਰ ਤੁਸੀਂ ਕਹਿੰਦੇ ਕਹਿੰਦੇ ਸਾਡੇ ਨੌਜਵਾਨ ਚਿੱਟਾ ਕਾਹਤੋਂ ਪੀਣ ਲੱਗੇ? ਇਹ ਤੁਹਾਡੀ ਨਿਕੰਮਾਈ, ਤੁਸੀਂ ਨਿਕੰਮੀ ਸਰਕਾਰ ਹੋ, ਤਾਂ ਕਰਕੇ ਲੋਕ ਚਿੱਟੇ ਤੇ ਲੱਗੇ ਨੇ, ਤਾਂ ਕਰਕੇ ਨਸ਼ਿਆਂ ਤੇ ਲੱਗਦੇ ਨੇ ਬੱਚੇ।
ਇਹ ਤੁਹਾਡਾ ਸੰਘਰਸ਼ ਨੂੰ ਕਿੱਥੇ ਤੱਕ ਚੱਲਣਾ ਹੈ?
ਦੇਖੋ ਜੀ, ਸਾਡਾ ਤਾਂ ਆਖਰੀ ਸਾਹ ਤੱਕ ਚੱਲੂ, ਜਦ ਤੱਕ ਸਾਨੂੰ ਵਿਸ਼ਵਾਸ ਨਹੀਂ ਦਿਵਾਇਆ ਜਾਂਦਾ ਜਾਂ ਇਨਸਾਫ ਨਹੀਂ ਦਿੱਤਾ ਜਾਂਦਾ, ਤਦ ਤੱਕ ਸਾਡਾ ਧਰਨਾ ਇੱਦਾਂ ਹੀ ਚੱਲੂਗਾ ਜੀ।
ਪੁਲਿਸ ਮੁਲਾਜ਼ਮਾਂ ਨੇ ਤੁਹਾਡੀ ਗੱਡੀ ਘੇਰੀ ਸੀ, ਉਹਦੇ ਬਾਰੇ ਤੁਹਾਨੂੰ ਕੀ ਕਿਹਾ ਉਹਨਾਂ ਨੇ?
ਮੰਗ ਕੀ ਕਰਦੇ ਹੋ?
ਉਹ ਕਹਿੰਦੇ ਜੀ ਗੱਡੀ ਆਪਣੀ ਥਾਣੇ ਲੈ ਕੇ ਆਓ ਜੀ, ਇਹਦੇ ਡਾਕੂਮੈਂਟ ਚੈੱਕ ਕਰਾਓ, ਪ੍ਰੈਸ ਪ੍ਰੈਸ ਕਰ ਰਹੇ ਨੇ ਸਾਨੂੰ ਵੀ, ਤਾਂ ਕਿ ਅਸੀਂ ਮਤਲਬ ਇੱਥੋਂ ਹੀ ਵਾਪਸ ਮੁੜਨ ਤੇ ਮਜਬੂਰ ਹੋਈਏ। ਪਰ ਇਹੋ ਜਿਹੇ ਧਮਕੀਆਂ ਤੋਂ ਅਸੀਂ ਡਰਦੇ ਨਹੀਂ ਹੈਗੇ, ਚਾਹੇ ਸਾਡੀ ਗੱਡੀ ਬਾਉਂਡ ਕਰੋ, ਚਾਹੇ ਸਾਨੂੰ ਅੰਦਰ ਕਰ ਦਿਓ, ਚਾਹੇ ਫਾਂਸੀ ਤੇ ਟੰਗ ਦਿਓ, ਅਸੀਂ ਲਗਾਤਾਰ ਐਵੇਂ ਜਾਰੀ ਰੱਖਾਂਗੇ।
ਮੰਗ ਕੀ ਕਰਦੇ ਹੋ?
ਮੰਗ ਤਾਂ ਇਹ ਕਰਦੇ ਵੀ ਜਿਹਦਾ ਹੱਕ ਜਿਹਨੂੰ ਬਣਦਾ, ਚਾਹੇ ਉਹ ਮੇਰਾ ਹੋਵੇ, ਚਾਹੇ ਕਿਸੇ ਬੱਚੇ ਦਾ ਹੋਵੇ, ਉਹਨਾਂ ਨੂੰ ਉਹਨਾਂ ਦਾ ਇਨਸਾਫ ਮਿਲਣਾ ਚਾਹੀਦਾ। ਜੇ ਇਹਨਾਂ ਦਾ ਨੰਬਰ ਪੈਂਦਾ ਫਿਜ਼ੀਕਲ ਲਈ ਤਾਂ ਇਹਨਾਂ ਨੂੰ ਬੁਲਾਉਣਾ ਚਾਹੀਦਾ, ਇਹਨਾਂ ਨੂੰ ਨਾ ਬੁਲਾ ਕੇ ਇਹਨਾਂ ਤੋਂ ਘੱਟ ਨੰਬਰ ਵਾਲੇ ਬੱਚਿਆਂ ਨੂੰ ਬੁਲਾਇਆ ਗਿਆ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਮੇਰੇ ਬੱਚਿਆਂ ਦਾ ਕਿ ਮੇਰਾ ਇੰਨਾ ਸਾਥ ਦਿੱਤਾ। ਦੇਖੋ, ਸੱਤ ਅੱਠ ਜਣੇ ਸੀ, ਐਡਾ ਵੱਡਾ ਹਾਈਵੇ ਜਾਮ ਕਰਨਾ ਕੋਈ ਸੌਖੀ ਗੱਲ ਨਹੀਂ ਹੈਗੀ, ਪਰ ਇਹ ਬੱਚੇ ਪੁਲਿਸ ਵਾਲਿਆਂ ਨੇ ਡਰਾਇਆ ਵੀ ਬਹੁਤ ਆ ਕੇ, ਪਰ ਇਹ ਡਰੇ ਨਹੀਂ ਹੈਗੇ ਜੀ।